ਇਨਾਂ ਦੀਆਂ ਡਾਇਰੈਕਸ਼ਨਸ ਤੇ ਆਪਣੇ ਡੀਏਜੀ ਰੇਂਜ ਮਟਾਲਾ ਰੇਂਜ ਤੇ ਜਿਹੜੀਆਂ ਸਾਡੇ ਦਿਸ਼ਾ ਨਿਰਦੇਸ਼ ਨੇ ਉਹਨਾਂ ਤੇ ਐਕਟ ਕਰਦੇ ਹੋਏ ਸੀਆਈਏ ਦੀ ਟੀਮ ਨੇ ਅੰਡਰ ਦ ਸੁਪਰਵੀਜ਼ਨ ਆਫ ਵੈਬ ਆਫ ਤੇ ਯੋਗੇਸ਼ ਜਿਹੜੇ ਸਾਡੇ ਐਸਪੀਜ਼ ਨੇ ਦੋਨੋਂ ਇਨਾਂ ਦੀ ਸੁਪਰਵੀਜ਼ਨ ਦੇ ਅੰਡਰ ਇਹਨਾਂ ਨੇ ਚੰਗਾ ਕੰਮ ਕੀਤਾ ਤਿੰਨ ਅਲੱਗ-ਅਲੱਗ ਕੇਸਿਸ ਦਰਜ ਹੋਏ ਨੇ ਜਿਨ੍ਹਾਂ ਚੋਂ ਦੋ ਅਨਾਜ ਮੰਡੀ ਚ ਪਰਚੇ ਦਰਜ ਹੋਏ ਮਕਦਮਾ ਨੰਬਰ 19 ਤੇ ਮਕਦਮਾ ਨੰਬਰ 20 ਇੱਕ ਮੁਕਦਮਾ ਜਿਹੜਾ ਉਸ ਨੌਰ ਥਾਣੇ ਦਰਜ ਹੋਇਆ ਜਿਹੜਾ ਕਿ ਐਫ ਆਈ ਆਰ ਨੰਬਰ 14 ਟੋਟਲ ਤਿੰਨ ਇਹਦੇ ਚ ਪਰਚੇ ਦਰਜ ਨੇ ਤੇ ਪੰਜ ਅਸਲੇ ਬਰਾਮਦ ਹੋਏ ਨੇ ਜਿਹੜੇ ਅਨਾਜ ਮੰਡੀ ਚ ਦੋ ਪਰਚੇ ਦਰਜ ਹੋਏ ਨੇ ਦੋਨਾਂ ਚ ਦੋ ਦੋ 32 ਬੋਰ ਦੇ ਵੈਪਨ ਰਿਕਵਰ ਹੋਏ ਤੇ ਲਾਈਵ ਬਰਾਊਂਡ ਰਿਕਵਰ ਹੋਏ ਨੇ ਜਿਹੜਾ ਸਨੌਰ ਚ ਪਰਚਾ ਦਰਜ ਹੋਇਆ ਉਹਦੇ ਵਿੱਚ ਇੱਕ 315 ਬੋਰ ਦਾ ਤੇ ਤਿੰਨ ਜ਼ਿੰਦਾ ਰੌਂਡ ਬਰਾਮਦ ਹੋਏ ਕਮਿੰਗ ਟੂ 19 ਨੰਬਰ ਮੁਕਦਮਾ ਜਿਹੜਾ ਅਨਾਜ ਮੰਡੀ ਦਾ ਪਰਚਾ ਦਰਜ ਹੈ ਉਹਦੇ ਚ ਕੁਲਵਿੰਦਰ ਸਿੰਘ ਮੋਫਰ ਨੂੰ ਅਰੈਸਟ ਕੀਤਾ ਗਿਆ ਇਹਦੇ ਕੋਲੋਂ 2 32 ਬੋਡ ਦੇ ਪਿਸਤਲ ਰਿਕਵਰ ਹੋਏ ਨੇ ਤੇ ਨਾਲ ਲਾਈ ਬਰਾਉਂਡਰੀ ਕਵਰ ਹੋਏ ਨੇ ਤੇ ਜਿਹੜਾ 20 ਨੰਬਰ ਮੁਕਦਮਾ ਅਨਾਜ ਮੰਡੀ ਦਾ ਉਹਦੇ ਵਿੱਚ ਦਿਲਦਾਰ ਖਾਨ ਨੂੰ ਅਰੈਸਟ ਕੀਤਾ ਗਿਆ ਜਿਹੜਾ ਕਿ 69/24 ਐਫ ਆਈ ਆਰ ਬਨੂਰ ਥਾਣੇ ਦੀ ਟੋਲ ਪਲਾਜ਼ੇ ਤੇ 307 ਦਾ ਪਰਚਾ ਦਰਜ ਹੋਇਆ ਸੀ ਕਾਤਲਾ ਨਾਲ ਹਮਲਾ ਕੀਤਾ ਸੀ ਇਹਨੇ ਉਹਦੇ ਚ ਵਾਂਟਡ ਸੀਗਾ ਪਿਛਲੇ 1 ਸਾਲ ਤੋਂ ਆਲਮੋਸਟ ਉਹਦੇ ਚ ਇਹਨੂੰ ਅਰੈਸਟ ਕੀਤਾ ਗਿਆ ਦੋ ਇਹਦੇ ਕੋਲੋਂ ਵੈਪਨ ਰਿਕਵਰ ਹੋਏ ਨੇ ਤੇ ਤੀਜਾ ਜਿਹੜਾ ਪਰਚਾ ਸਨੌਰ ਥਾਣੇ ਦਾ ਹੈ ਉਹਦੇ ਵਿੱਚ ਮਨਿੰਦਰ ਸਿੰਘ ਔਰ ਫਲੱਡੂ ਨੂੰ ਅਰੈਸਟ ਕੀਤਾ ਗਿਆ 315 ਬੋਰ ਦਾ ਵੈਪਨ ਇਹਦੇ ਕੋਲ ਰਿਕਵਰ ਹੋਇਆ ਇਹਨਾਂ ਦੀ ਪੁਚਕੈਸ ਜਾਰੀ ਹੈ ਇਹਨਾਂ ਨੂੰ ਕੋਰਟ ਚ ਪੇਸ਼ ਕੀਤਾ ਜਾਊਗਾ ਤੇ ਰਿਮਾਂਡ ਲੈ ਕੇ ਕਲੀਅਰ ਕੀਤਾ ਜਾਊਗਾ ਵੈਪਨ ਕਿੱਥੋਂ ਆਏ ਸੀ ਕਿਸ ਪਰਪਸ ਲਈ ਇਹਨਾਂ ਨੇ ਮੰਗਾਏ ਨੇ ਤੇ ਇਹਨਾਂ ਦਾ ਕੀ ਅੱਗੇ ਇਰਾਦਾ ਸੀਗਾ ਕਿ ਇਹਨਾਂ ਦੇ ਟਾਰਗੇਟ ਸੀਗੇ ਹਜੇ ਤੱਕ ਜਿਹੜੀ ਤਫਤੀਸ਼ ਚ ਆਇਆ ਕੁਲਵਿੰਦਰ ਸਿੰਘ ਮੁਫਰ ਜਿਹੜਾ ਹੈ ਇਹ ਲੜਾਈਆਂ ਵਗੈਰਾ ਚ ਜਾਂਦਾ ਸੀ ਇਹਦੇ ਤੇ ਪਹਿਲਾਂ ਵੀ ਪਰਚੇ ਦਰਜ ਨੇ ਜਿਹੜਾ ਦਿਲਦਾਰ ਖਾਨ ਹੈ ਇਹਦੇ ਤੇ ਵੀ ਤਿੰਨ ਪਰਚੇ ਦਰਜ ਨੇ ਇੱਕ ਜਿਹੜਾ ਮੈਂ ਤੁਹਾਨੂੰ ਦੱਸਿਆ ਬਨੂਰ ਥਾਣੇ ਵਾਲਾ ਇਸ ਤੋਂ ਇਲਾਵਾ ਚੰਡੀਗੜ੍ਹ ਤੇ ਦੋ ਪਰਚੇ ਦਰਜ ਨੇ ਜਿੰਨਾ ਵਿੱਚ ਸਜ਼ਾ ਜਾਪਤ ਹੈ ਜਿਹੜਾ ਮਨਿੰਦਰ ਸਿੰਘ ਉਹ ਫਲੱਡੂ ਹੈ ਦਾ ਰਿਕਾਰਡ ਕਲੀਨ ਹੈ ਬਟ ਸਰਟੀਨ ਇਨਫੋਰਮੇਸ਼ਨ ਦੇ ਮੁਤਾਬਕ ਇਹ ਵੀ ਛੋਟੀਆਂ ਮੋਟੀਆਂ ਲੜਾਈਆਂ ਚ ਜਾਂਦਾ ਰਿਹਾ ਤੇ ਜਿਹੜਾ ਥਰਡ ਹੈ ਕੁਲਵਿੰਦਰ ਮੋਫਰ ਇਹਦੇ ਤੇ ਵੀ ਤਿੰਨ ਪਰਚੇ ਦਰਜ ਨੇ ਸੋ ਇਹਨਾਂ ਤਿੰਨਾਂ ਦੀ ਅਰੈਸਟ ਨਾਲ ਕੋਈ ਜਿਹੜੀ ਵਾਰਦਾਤ ਹੈ ਵੈਪਨਸ ਨਾਲ ਕਰਨ ਦੀ ਇਹਨਾਂ ਦੀ ਕੋਸ਼ਿਸ਼ ਸੀਗੀ ਉਨੂੰ ਵਰਟ ਕੀਤਾ ਗਿਆ ਉਹਨੂੰ ਰੋਕਿਆ ਗਿਆ ਸਰ ਇਹਦਾ ਗੈਂਗਸਟਰ ਨਾਲ ਵੀ ਕੋਈ ਗੱਲ ਚੱਲ ਰਹੀ ਹੈ ਗੈਂਗਸਟਰਸ ਨਾਲ ਹੈਗੇ ਬਟ ਕਿਹੜੇ ਗੈਂਗ ਨਾਲ ਇਨਵੋਲਡ ਨੇ ਉਹ ਹਜੇ ਤਫਤੀਸ਼ ਦਾ 파ਟ ਹੈ ਉਹ ਚੈੱਕ ਕਰ ਰਹੇ ਨੇ ਤਾਂ ਜਾਣਕਾਰੀ ਕਿਸ ਤਰੀਕੇ ਨਾਲ ਇਹ ਇਨਵੈਸਟੀਗੇਸ਼ਨ ਕਿਵੇਂ ਹੋ ਰਹੀ ਸੀ ਇਹ ਸੀਆਈਏ ਪਟਿਆਲਾ ਕੋਲ ਇਨਫੋਰਮੇਸ਼ਨ ਆਈ ਸੀ ਕਿ ਇਹਦੇ ਬੰਦਿਆਂ ਕੋਲ ਵੈਪਨ ਹੈ ਅਲੱਗ ਤਿੰਨ ਤਿੰਨ ਅਲੱਗ ਤਿੰਨ ਇਨਫੋਰਮੇਸ਼ਨਸ ਆਈਆਂ ਸੀ ਸੋ ਉਹਨਾਂ ਤੇ ਐਕਟ ਕਰਦੇ ਹੋਏ ਜਦੋਂ ਰੇਟ ਕੀਤੀ ਤੇ ਉਸ ਰੇਟ ਵਿੱਚ ਸਾਰੀ ਰਿਕਵਰੀ ਹੋਈ। ਕਿ ਸਰ ਲਾਰੈਂਸ ਕੁਸ਼ਨੋਈ ਦਾ ਨਾਮ ਮਾਰੇ ਲਾਰੈਂਸ ਕੁਸ਼ਨੋਈ ਦਾ ਲਾਰੈਂਸ ਕੁਸ਼ਨੋਈ ਦਾ ਸਭੀ ਜਿਹੜਾ ਦੇਖੋ ਜਿਹੜਾ ਹਜੇ ਤੱਕ ਸਾਡੇ ਕੋਲ ਇਨਫੋਰਮੇਸ਼ਨ ਹੈ ਇਹ ਹੈਗਾ ਕਿ ਇਹਦੀ ਐਫੀਲੀਏਸ਼ਨ ਲਾਰੈਂਸ ਨਾਲ ਪੁਰਾਣੀ ਰਹੀ ਹੈ। ਬਟ ਕਿਉਂਕਿ ਹੁਣ ਲਾਰੈਂਸ ਕਾਫੀ ਢੇਰ ਤੋਂ ਅੰਦਰ ਹੈ ਜੇਲ੍ਹ 'ਚ ਸੋ ਹੁਣ ਐਫੀਲੀਏਸ਼ਨ ਐਗਜ਼ਿਸਟ ਕਰਦੀ ਹੈ ਕਿ ਨਹੀਂ ਕਰਦੀ। ਉਹ ਚੈੱਕ ਕਰਨਾ ਜੇ ਬਾਕੀ ਪਿਛਲੇ ਜਿਹੜੇ ਹਥਿਆਰ ਫੜ ਗਏ ਉਹਦੇ ਵਿੱਚ ਵੀ ਮੁਹਾਲੀ ਦਾ ਜ਼ਿਕਰ ਆਇਆ ਮੁਹਾਲੀ ਦੇ ਨਾਲ ਰਿਲੇਟਡ ਸੀ ਇਹ ਵੀ ਉਹਨਾਂ ਨਾਲ ਕੁਝ ਡੁੱੜਦਾ ਹੋਇਆ ਮਾਮਲਾ ਹਜੇ ਤਫ਼ਤੀਸ਼ ਕਰਨੀ ਬਾਕੀ ਹੈ ਹਜੇ ਤੱਕ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈਗੀ ਉਹਦੇ ਵਿੱਚ ਇਹ ਲੋਨ ਵੁਲਫ ਟਾਈਪ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਦੀ ਡਾਇਰੈਕਸ਼ਨ ਤੇ ਕੰਮ ਨਹੀਂ ਸੀ ਕਰ ਰਿਹਾ ਅਲੱਗ ਹੀ ਚੱਲ ਰਿਹਾ ਸੀਗਾ ਸੋ ਐਸੇ ਕਰਕੇ ਮੈਂ ਕਹਿ ਰਿਹਾ ਕਿ ਅਫੀਲੀਏਸ਼ਨ ਹਜੇ ਕੋਈ ਕਲੀਅਰਟੀ ਨਹੀਂ ਹੈ ਜੀ ਇਹ ਸਾਰੇ ਫੜੇ ਕਿੱਥੇ ਇਹ ਪਟਿਆਲੇ ਤੋਂ ਹੀ ਫੜੇ ਗਏ ਜੀ ਸਾਰੇ ਇੱਥੋਂ ਹੀ ਰੈਸਟਰੇਟ ਹਾਂਜੀ ਇਹ ਜੇ ਤੇਰੇ ਦੋਸ਼ੀ ਅਲੱਗ ਅਲੱਗ ਏਰੀਆ ਤੋਂ ਫੜੇ ਨੇ ਇਹਨਾਂ ਦਾ ਆਪਸ 'ਚ ਕੀ ਲਿੰਕ ਆਇਆ ਸਾਹਮਣੇ ਨਹੀਂ ਕੋਈ ਲਿੰਕ ਨਹੀਂ ਹੈਗਾ ਆਪਸ 'ਚ ਇਹਨਾਂ ਦੇ ਇਹ ਤਿੰਨੋਂ ਆਈਸੋਲੇਟਿਡ ਇਨਸੀਡੈਂਟ ਨੇ ਆਈਸੋਲੇਟਿਡ ਇਨਫੋਰਮੇਸ਼ਨਸ ਨੇ ਉਹਨਾਂ ਤੇ ਐਕਟ ਕਰਦੇ ਹੋਏ ਇਹਨਾਂ ਨੂੰ ਅਰੈਸਟ ਕੀਤਾ ਗਿਆ ਹਜੇ ਤੱਕ ਇਹਨਾਂ ਦਾ ਆਪਸੀ ਲਿੰਕ ਕੋਈ ਨਹੀਂ ਹੈ